ਇਹ 9/9/98 ਤੋਂ ਮੈਨੂੰ ਅਚਾਨਕ ਰੀੜ੍ਹ ਦੀ ਹੱਡੀ 'ਚ ਸੱਟ ਲੱਗ ਗਈ।
ਠੀਕ।
ਨਾਲ ਮੈਂ ਮਕਾਨ ਬਣਾਉਣ ਦਾ ਕੰਮ ਕਰਦਾ।
ਠੀਕ ਹੈ। ਠੀਕ ਹੈ।
ਬਾਕੀ ਜਿਹੜਾ ਵੀ ਕੰਮ ਕਰਨਾ ਆਪਾਂ, ਕੋਈ ਆਪਣੇ ਕੋਲ ਮਸ਼ੀਨ ਨਹੀਂ ਹੈਗਾ, ਆਪਾਂ ਹੱਥੀਂ ਕੰਮ ਕਰਦੇ ਹਾਂ ਸਾਰਾ, ਜਿਹਦੇ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੋਲ ਕੰਮ ਆਉਂਦਾ ਹੈ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਹਾਂ ਭਾਈ ਬਖਤੌਰ ਦੇ ਵਿੱਚ ਤੇ ਵਿਰਸੇ ਨੂੰ ਸੰਭਾਲ ਕੇ ਰੱਖਣਾ, ਹਰ ਇੱਕ ਪੀੜ੍ਹੀ ਤੋਂ ਪੀੜ੍ਹੀ ਦਰ ਕਿੱਤੇ ਨੂੰ ਲੈ ਕੇ ਜਾਣਾ। ਅੱਜ ਆਪਾਂ ਉਹਨਾਂ ਬੰਦਿਆਂ ਦੇ ਨਾਲ ਗੱਲ ਕਰਾਂਗੇ, ਬਾਬੂ ਰਜਬ ਅਲੀ ਦੀ ਕਵਿਸ਼ਰੀ ਤੋਂ ਲੈ ਕੇ ਇੱਥੋਂ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ ਸਫਾ ਜੰਗ ਨੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਜੀ, ਸਿਹਤ ਠੀਕ ਹੈ?
ਠੀਕ ਠਾਕ, ਵਧੀਆ ਜੀ, ਜਿੰਨੀ ਵਾਹਿਗੁਰੂ ਚਲਾਈ ਜਾਂਦਾ।
ਠੀਕ ਹੈ ਜੀ। ਜਿਵੇਂ ਅਸੀਂ ਪਹੁੰਚੇ ਹਾਂ, ਬੜਾ ਤੁਹਾਡਾ ਨਾਂ, ਇਸ ਨਾਂ ਦੇ ਪਿੱਛੇ ਦੀ ਕਹਾਣੀ ਨੂੰ ਜਾਣਨਾ ਚਾਹੁੰਦੇ ਹਾਂ ਵੀ ਇਹ ਕਦੋਂ ਕਦੋਂ ਚੱਲਦਾ ਆ ਰਿਹਾ ਪੀੜ੍ਹੀ ਦਰ ਪੀੜ੍ਹੀ ਕਿੱਤਾ, ਤੇ ਇਹਦੇ 'ਚ ਕੀ ਉਤਾਰ ਆ ਜਿਹੜੇ ਉਹ ਆਏ?
ਪੀੜ੍ਹੀ ਦਰ ਪੀੜ੍ਹੀ ਬਾਈ ਜੀ, ਜਦੋਂ ਦਾ ਇਹ ਪਿੰਡ ਨਗਰ ਬੱਝਾ, ਇਹ ਚੀਜ਼ ਉਦੋਂ ਤੋਂ ਹੀ ਬਣਦੀ ਹੈ। ਜਿਵੇਂ ਇਹ ਸਫਾ ਜੰਗ ਹੋ ਗਿਆ।
ਹਾਂਜੀ।
ਜਾਂ ਇਹ ਚੀਜ਼ਾਂ ਹੋ ਗਈਆਂ, ਦੇਖ, ਇਹ ਸਫਾ ਦੋ ਤਰ੍ਹਾਂ ਤਿਆਰ ਕਰ, ਜਿਵੇਂ ਖੁੰਡੇ ਹੋ ਗਏ। ਜਿਵੇਂ ਮੰਨ ਲਓ ਮੇਰਾ ਸ਼ੁਭ ਨਾਮ ਹੈ, ਜਿਵੇਂ ਬਾਪੂ ਜੀ ਦਾ ਨਾਮ ਬੁੱਧ ਸਿੰਘ ਹੈ।
ਠੀਕ ਹੈ।
ਮੇਰਾ ਸ਼ੁਭ ਨਾਮ ਹੈ ਬਲਜਿੰਦਰ ਸਿੰਘ ਉਰਫ ਬਿੰਦਰ।
ਠੀਕ ਹੈ।
ਪਿੰਡ ਭਾਈ ਬਖਤੌਰ। ਅੱਗੇ ਬੇਟਾ ਬਲਜੀਤ ਸਿੰਘ ਹੈ, ਉਹ ਵੀ ਕੰਮ ਕਰ ਰਿਹਾ, ਸ਼ਾਗਿਰਦ ਬਣਾਤਾ, ਸਿੱਖਿਆ ਕੰਮ ਉਹ।
ਠੀਕ ਹੈ।
ਤੇ ਜਿਹੜਾ ਆਪਣੇ ਪਿੰਡ ਹੈ, ਇਹ ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈ, ਪਿੰਡ ਭਾਈ ਬਖਤੌਰ।
ਠੀਕ ਹੈ।
ਜੋ ਕਿ ਬਠਿੰਡੇ ਤੋਂ 26 ਕਿਲੋਮੀਟਰ ਹੈ, ਮੌੜ ਤੋਂ 13 ਕਿਲੋਮੀਟਰ ਹੈ, ਰਾਮਪੁਰੇ ਤੋਂ 31 ਕਿਲੋਮੀਟਰ ਹੈ, ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ਼ਾਰਟਕਟ ਦੇਖੀਏ ਤਾਂ ਇਹ 12 ਕਿਲੋਮੀਟਰ ਦੀ ਦੂਰੀ ਤੇ ਪੈਂਦਾ ਹੈ।
ਠੀਕ ਹੈ।
ਇਹ ਜਿਹੜਾ ਪਿੰਡ ਹੈ ਬਠਿੰਡਾ ਮਾਨਸਾ ਮੇਨ ਹਾਈਵੇ ਤੇ ਪੈਂਦਾ ਹੈ।
ਠੀਕ ਹੈ। ਬਾਈ, ਆਪਾਂ ਉਸ ਘਰੇ ਹੀ ਬੈਠੇ ਹਾਂ ਜਿਹਦੀ ਬਾਬੂ ਰਜਬ ਅਲੀ ਕਵਿਸ਼ਰੀ 'ਚ ਗੱਲ ਕਰਦਾ ਹੁੰਦਾ ਸਫਾ ਜੰਗ ਦੀ।
ਇਹ ਉਹੀ ਚੀਜ਼ ਹੈ, ਉਹੀ ਘਰ ਹੈ, ਉਹੀ ਨਗਰ ਹੈ, ਜਿਹੜੀ ਕਿ ਇਹ ਚੀਜ਼ ਹੈ, ਇਸ ਨੂੰ ਸਫਾ ਜੰਗ ਕਹਿੰਦਾ ਹੈ।
ਠੀਕ ਹੈ।
ਜਿਵੇਂ ਗੁਰਦਾਸ ਮਾਨ ਸਾਹਿਬ ਸੀ, ਉਸਨੇ ਇਸ ਚੀਜ਼ ਨੂੰ ਟਕੂਆ ਕਹਿਤਾ।
ਹਾਂਜੀ।
ਟਕੂਆ ਜਿਹੜਾ ਉਹ ਚੀਜ਼ ਹੋਰ ਹੁੰਦੀ, ਜਿਵੇਂ ਵੱਖਰੀ ਤਰ੍ਹਾਂ ਦਾ ਹੁੰਦਾ। ਜਿਹੜੀ ਇਹ ਚੀਜ਼ ਹੈ, ਇਸ ਦਾ ਨਾਂ ਸਫਾ ਜੰਗ ਹੈ। ਜਿਵੇਂ ਬਾਂਸ 'ਚ ਵੀ ਤਿਆਰ ਕਰਿਆ ਜਾਂਦਾ ਹੈ ਜਾਂ ਇਹ ਟਾਹਲੀ ਦੀ ਸੋਟੀ ਪਾ ਕੇ ਵੀ ਤਿਆਰ ਕਰਿਆ ਜਾਂਦਾ ਹੈ। ਪੁਰਾਣੇ ਸਮਿਆਂ ਦੇ ਵਿੱਚ ਇਹ ਇਕੱਲੀ ਬਾਂਸ ਦੀ ਸੋਟੀ ਬਿਨਾਂ ਪਿੱਤਲ ਕੋਕਾ ਲਾਏ ਤੋਂ ਕਰੀ ਜਾਂਦੀ ਸੀ, ਪਰ ਹੁਣ ਜ਼ਮਾਨੇ ਦੇ ਹਿਸਾਬ ਨਾਲ ਜਿਵੇਂ ਕੋਈ ਸੋਟੀ ਦਾ ਮੇਕਅਪ ਭਾਲਦਾ, ਉਸ ਤਰ੍ਹਾਂ ਕਰ ਦਿੰਦੇ ਹਾਂ ਆਪਾਂ, ਕਰਦਾ ਹੈਗਾ।
ਠੀਕ ਹੈ।
ਠੀਕ ਹੈ ਨਾ? ਜਿਹੜੀ ਇਹ ਚੀਜ਼ ਹੈ, ਇਹ ਆਲ ਇੰਡੀਆ ਤੋਂ ਪਹਿਲਾਂ ਸ਼ੁਰੂ ਤੋਂ ਲੈ ਕੇ ਇੱਥੇ ਹੀ ਬਣਦੀ ਹੈ। ਆਲ ਇੰਡੀਆ ਕਿਤੇ ਇਹ ਮਿਲਦੀ ਨਹੀਂ, ਨਾ ਬਾਜ਼ਾਰ ਚੋਂ ਮਿਲੇ, ਨਾ ਮਾਰਕੀਟ ਮਿਲੇ। ਅਗਰ ਜਿਹੜੀ ਇਹ ਚੀਜ਼ ਬਣਦੀ ਹੈ, ਜੇ ਕੋਈ ਨਕਲ ਮਾਰ ਕੇ ਜਾਂ ਵੈਲਡਿੰਗ ਕਰਕੇ ਬਣਾਉਂਦਾ ਹੈ ਕਿਸੇ ਤਰ੍ਹਾਂ ਦਾ, ਉਹ ਗੱਲ ਵੱਖਰੀ ਹੈ, ਵੈਲਡਿੰਗ ਨਾਲ ਬਣਾਊਗਾ। ਪਰ ਜਿਹੜੀ ਅਸਲੀ ਕਲਾ ਤਾਂ ਉਹ ਇੱਥੇ ਹੀ ਹੈ ਇਹਦੇ ਵਿੱਚ।
ਠੀਕ।
ਜਿਹੜੀ ਇਹ ਚੀਜ਼ ਹੈ, ਇਹ ਚੀਜ਼ ਪੀਨ ਅਲੱਗ ਦਾ, ਇਹ ਚੀਜ਼ ਅਲੱਗ ਦੀ, ਅਰਨ ਵਿੱਚ ਪਾਜ ਲਾ ਕੇ ਬਣਾਇਆ ਜਾਂਦਾ ਹੈ।
ਠੀਕ ਹੈ।
ਉੱਪਰ ਵਾਲੀ ਚੀਜ਼ ਹੈ, ਬਿਨਾਂ ਪਾਜ ਤੋਂ, ਬਿਨਾਂ ਵੈਲਡਿੰਗ ਤੋਂ ਬਣਾਈ ਜਾਂਦੀ ਹੈ, ਜਿਹੜੀ ਉੱਪਰ ਵਾਲੀ ਚੀਜ਼ ਲੱਗਦੀ ਹੈ ਉੱਪਰ ਵਾਲੀ।
ਠੀਕ ਹੈ।
ਲੌਕ ਕਰਿਆ ਜਾਂਦਾ ਇਹਨੂੰ।
ਠੀਕ ਹੈ।
ਇਹ ਚੀਜ਼ ਅਰਨ ਬਣਿਆ ਹੈ, ਅਰਨ ਵੀ ਤੁਹਾਨੂੰ ਦਿਖਾਵਾਂਗੇ ਵੀ ਅਰਨ ਬਣਦਾ, ਉਹ 'ਚ ਕਿਵੇਂ ਬਣਾਉਂਦੇ ਹੁੰਦੇ ਆ। ਇਹ ਬਣਾਇਆ ਜਾਂਦਾ ਹੈ। ਇਹ ਤਿੰਨ ਪੀਸ ਹੁੰਦੇ ਆ।
ਠੀਕ ਹੈ।
ਇੱਕ ਇਹ ਤੇ ਦੋ ਇਹ, ਇਹ ਚੀਜ਼ ਇਹਦੇ ਅੰਦਰ ਤੱਕ ਪਾਈ ਜਾਂਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਇਹ ਚੀਜ਼ ਨੂੰ ਵਿਆਹ ਸ਼ਾਦੀਆਂ ਵੇਲੇ ਜਿਵੇਂ ਹੁਣ ਲਾੜੇ ਨੂੰ ਕਿਰਪਾਨ ਫੜਾ ਦਿੰਦੇ ਆ, ਉਸ ਵੇਲੇ ਇਹ ਵਿਆਹ ਸ਼ਾਦੀਆਂ ਹੱਥ ਫੜਕੜਾਇਆ ਜਾਂਦਾ ਸੀ।
ਠੀਕ ਹੈ।
ਜਦੋਂ ਬਰਾਤ ਚੜ੍ਹਦੀ ਸੀ।
ਠੀਕ ਹੈ।
ਇੱਕ ਹਥਿਆਰ ਵੀ ਵਰਤਿਆ ਜਾਂਦਾ ਸੀ। ਪੁਰਾਣੇ ਸਮੇਂ ਦੀ ਰਸਮ ਸੀ, ਜਦੋਂ ਬਰਾਤ ਜਾਂਦੀ, ਗੁਰੂ ਘਰ ਜਾਣਾ, ਨਤਮਸਤਕ ਹੋਣਾ ਤੇ ਉੱਥੇ ਇਹ ਗੁਰੂ ਘਰ ਜਾਣ ਤੋਂ ਵੇਲੇ ਉਹ ਜੰਡੀ ਦੇ ਟੱਕ ਲਾਏ ਜਾਂਦੇ ਸੀ ਤੇ ਉਦੋਂ ਬਾਅਦ ਬਰਾਤ ਰਵਾਨਗੀ ਪਾਉਂਦੀ ਸੀ।
ਠੀਕ ਹੈ।
ਅਦਰ ਆਨੰਦ ਕਾਰਜ ਕਰਨ ਸਮੇਂ ਵੀ ਇਹ ਬਾਬਿਆਂ ਦੇ ਤਾਬੇ ਜਾ ਕੇ ਰੱਖਿਆ ਜਾਂਦਾ ਸੀ।
ਠੀਕ ਹੈ।
ਇਸ ਤਰ੍ਹਾਂ ਦਾ ਇਹਦਾ ਇਤਿਹਾਸ ਹੈ। ਜਾਂ ਇਹ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਸਾਡਾ ਅਨਪੜ੍ਹਤਾ ਪਰਿਵਾਰ ਸੀ, ਅਸੀਂ ਨੋਟ ਨਹੀਂ ਕਰ ਸਕੇ ਗੱਲ ਨੂੰ, ਕਿਉਂ ਮੈਂ ਅੱਠਵੀਂ ਤੱਕ ਹੀ ਪੜ੍ਹਿਆ ਗਾ। ਪਿੱਛੇ ਸਾਡਾ ਪਰਿਵਾਰ ਬਿਲਕੁਲ ਅਨਪੜ੍ਹ ਸੀ।
ਠੀਕ ਹੈ।
ਇਹ ਵੱਡ ਵਡੇਰਿਆਂ ਨੇ ਕੋਈ ਇਹ ਨਹੀਂ ਪਤਾ ਕਿਹੜੇ ਸਮੇਂ ਕਿੱਥੇ ਗੁਰੂਆਂ ਨੂੰ ਭੇਟਾ ਵੀ ਕਰਿਆ, ਜਿਹਦੇ ਵਿੱਚ ਇਹ ਸਫਾ ਜੰਗ ਦਾ ਨਾਮ ਉਹਦਾ ਨਵਾਜਿਆ ਗਿਆ ਇਹਨੂੰ।
ਠੀਕ ਹੈ।
ਜੰਗ ਵਿੱਚ ਕਿਤੇ ਵਰਤਿਆ ਵੀ ਗਿਆ ਸੀ।
ਠੀਕ ਹੈ।
ਪਰ ਇਹ ਪੂਰਾ ਸਾਨੂੰ ਨੋਟ ਨਹੀਂ ਹੈਗੀ ਗੱਲ, ਨੋਟ ਇਹ ਨਹੀਂ ਕਿ ਅਨਪੜ੍ਹਤਾ ਪਰਿਵਾਰ ਕਰਕੇ ਨਹੀਂ। ਖੋਜ ਅਸੀਂ ਕਰਦੇ ਹਾਂ ਵੀ ਸਾਨੂੰ ਇਹ ਲਿਖਤ ਲੱਭੇ ਕਿਤੋਂ।
ਠੀਕ ਹੈ।
ਇਹ ਚੀਜ਼ ਹੈ। ਠੀਕ ਹੈ ਨਾ, ਇਹ ਪਿੰਡ ਭਾਈ ਬਖਤੌਰ ਦੇ ਵਿੱਚ ਹੀ ਬਣਦਾ।
ਠੀਕ ਹੈ।
ਨਕਲ ਮਾਰੇ ਇੱਧਰ ਉੱਧਰ ਜਿਵੇਂ ਮਰਜ਼ੀ ਬਣਾ ਲਏ, ਪਰ ਓਰੀਜਨਲ ਸਾਡੇ ਸਾਹਮਣੇ ਬਣਾ ਕੇ ਦੇਖੇ।
ਠੀਕ ਹੈ।
ਹਾਂ।
ਬਾਈ ਜਿਵੇਂ ਹੁਣ
ਵੀ ਜਿਵੇਂ ਅਸੀਂ ਪਾਜ ਕੇ ਬਣਾਉਣਾ। ਹਾਂ, ਨਕਲ ਜ਼ਰੂਰ ਵੈਲਡਿੰਗ ਨਾਲ ਬਣਾ ਲੇ, ਨਕਲਾਂ ਮਾਰ ਲੇ, ਉਹ ਗੱਲ ਵੱਖਰੀ ਹੈ। ਜੋੜ ਤੱਪ ਲਾ ਲੇ ਜਾਂ ਵੈਲਡਿੰਗ ਕਰ ਲੇ, ਪਰ ਹੱਥੀਂ ਸਾਡੇ ਜਿਵੇਂ ਹੱਥੀਂ ਕਰਦੇ ਆ। ਮੇਰੇ ਕੋਲ ਕੰਮ ਕਿਉਂ ਵੀ ਬਿਲਕੁਲ ਸਾਰਾ, ਜਿਵੇਂ ਬਾਪੂ ਜੀ ਵੀ ਅੱਜ ਗਏ ਹਾਜ਼ਰ ਕੰਮ ਗਏ ਹੋਏ ਨਾ, ਤੇ ਉਹ ਹੱਥੀਂ ਕਰਦੇ ਆ, ਖੁਦ ਵੀ ਹੱਥੀਂ ਕਰਦਾ, ਗਾਂਹ ਬੱਚਾ ਮੇਰਾ ਬਲਜੀਤ ਸਿੰਘ, ਉਹਨੂੰ ਵੀ ਹੱਥੀਂ ਕੰਮ ਕਰਨਾ ਸਿਖਾਇਆ, ਸਾਰਾ ਸਿਖਾ ਦਿੱਤਾ।
ਜੀ।
ਹਾਂ।
ਬਾਈ ਜਿਵੇਂ ਤੁਸੀਂ ਬੈਠੇ ਆ, ਤੁਹਾਡੀਆਂ ਵੀਡੀਓ ਅਸੀਂ ਦੇਖਿਆ ਵੀ ਐਂ ਪਏ ਤੁਸੀਂ ਕੰਮ ਕਰੀ ਜਾਂਦੇ ਆ, ਇਹਦੇ ਪਿਛਲੀ ਕਹਾਣੀ ਕੀ ਹੈ, ਕੀ ਕਾਰਨ ਆ ਤੁਸੀਂ ਐਂ ਪੈ ਕੇ ਕੰਮ ਕਰਦੇ ਹੋ?
ਕਹਾਣੀ ਤਾਂ ਵੀਰੇ ਦੇਖੋ, ਇਹ ਜਿਹੜਾ ਕੰਮ ਅਸੀਂ ਹੁਣ ਕਰ ਰਹੇ ਹਾਂ, ਇਹ ਪਿਤਾ ਪੁਰਖੀ ਕਿੱਤਾ ਸਾਡਾ।
ਜੀ।
ਜਿਵੇਂ ਬੇਟਾ ਹੁਣ ਸੱਤਵੀਂ ਪੀੜ੍ਹੀ ਦੇ ਲਾਗੇ ਤੱਕ ਵਗ ਗਿਆ।
ਠੀਕ ਹੈ।
ਇਹ ਪਿੱਛੇ ਤੋਂ ਲੱਗੇ, ਇਹ ਪਿੰਡ 'ਚ ਸ਼ੁਰੂ ਤੋਂ ਕੰਮ ਕਰਦੇ ਆਉਂਦੇ ਹਾਂ ਅਸੀਂ।
ਠੀਕ ਹੈ।
ਜਿਹੜਾ ਇਹ ਕਹਾਣੀ ਹੈ ਵੀ ਹੈਂਡੀਕੈਪਟ ਹੋ ਗਿਆ, ਇਹ 9/9/98 ਤੋਂ ਮੈਨੂੰ ਅਚਾਨਕ ਰੀੜ੍ਹ ਦੀ ਹੱਡੀ 'ਚ ਸੱਟ ਲੱਗ ਗਈ।
ਠੀਕ।
ਨਾਲ ਮੈਂ ਮਕਾਨ ਬਣਾਉਣ ਦਾ ਕੰਮ ਕਰਦਾ ਸੀ।
ਠੀਕ ਹੈ।
ਉਹ ਸੱਟ ਲੱਗਣ ਕਾਰਨ ਮੇਰੇ ਤਾਂ ਕੋਈ ਹੱਲ ਨਾ ਹੋਇਆ, ਪਿੰਡ ਨੇ ਵੀ ਮੇਰੇ ਤੇ ਪੈਸਾ ਇਕੱਠਾ ਕਰਕੇ ਲਾਤਾ ਸੀ।
ਠੀਕ ਹੈ।
ਉਸ ਤੋਂ ਬਾਅਦ ਮੈਂ ਪਰਿਵਾਰ ਸਾਰਾ, ਘਰ ਦੀ ਜ਼ਿੰਮੇਵਾਰੀ ਭਾਈ ਨੂੰ ਸੌਂਪਤੀ।
ਠੀਕ ਹੈ।
ਭਾਈ ਨੂੰ ਸੌਂਪਤੀ, ਉੱਥੋਂ ਭਾਈ ਦੀ ਐਕਸੀਡੈਂਟ 'ਚ ਮੌਤ ਹੋ ਗਈ ਸੀ ਉੱਥੇ ਫਿਰ।
ਠੀਕ ਹੈ।
ਤੇ ਅਗਰ ਇਹ ਕੰਮ ਘਰ ਦੀ ਮਜਬੂਰੀ ਸੀ, ਮੇਰੇ ਕੋਲ ਕੋਈ ਜ਼ਮੀਨ ਜਾਇਦਾਦ ਹੈ ਨਹੀਂ, ਇਹ ਕੰਮ ਮੈਂ ਕਰਦਾ, ਉਹਦੇ ਤੋਂ ਪਿਤਾ ਪੁਰਖੀ ਕਿੱਤਾ ਸਾਡਾ ਕਰਦੇ ਤੁਰੇ ਆਉਂਦੇ ਹਾਂ।
ਠੀਕ ਹੈ।
ਬਾਪੂ ਤੋਂ ਸਿੱਖਿਆ, ਬਾਪੂ ਨੇ ਆਪਦੇ ਦਾਦਾ ਜੀ ਤੋਂ ਸਿੱਖਿਆ। ਬਾਪੂ ਜੀ ਦੀ ਉਮਰ ਅੱਜ 80 ਸਾਲ ਦੀ ਹੈ।
ਠੀਕ।
ਉਹਨੇ ਆਪਦੇ ਦਾਦਾ ਜੀ ਤੋਂ ਕੰਮ ਸਿੱਖਿਆ ਸੀ। ਤੇ ਗਾਹਾਂ ਮੇਰੇ ਕੋਲ ਵੀ ਬਾਪੂ ਜੀ ਤੋਂ ਹੱਥ ਆਇਆ, ਉਹਦਾ ਸ਼ਾਗਿਰਦ, ਗਾਹਾਂ ਮੇਰਾ ਸ਼ਾਗਿਰਦ, ਗਾਹਾਂ ਬੱਚਾ, ਉਹਨੂੰ ਵੀ ਸਿਖਿਆ ਤਾ।
ਠੀਕ।
ਬੇਟਾ ਬਲਜੀਤ ਸਿੰਘ। ਜਿਹੜਾ ਇਹ 9/9/98 ਤੋਂ ਲੈ ਕੇ ਹਾਦਸਾ ਹੋਇਆ, ਪਰਿਵਾਰ ਭਾਈ ਨੂੰ ਸੰਭਾਤਾ, ਉਹਦੀ ਐਕਸੀਡੈਂਟ 'ਚ ਮੌਤ ਹੋ ਗਈ। ਤੇ ਇਹ ਘਰ ਦੀ ਮਜਬੂਰੀ ਹੋ ਗਈ, ਕਿਉਂ ਜ਼ਮੀਨ ਜਾਇਦਾਦ ਨਾ ਹੋਣ ਕਰਕੇ ਤਾਂ ਮੈਨੂੰ ਕੰਮ ਕਰਨਾ ਪਿਆ, ਕੰਮ ਕਰਦਾ।
ਠੀਕ ਹੈ।
ਦੂਜੀ ਗੱਲ ਆ, ਜਿਵੇਂ ਹੁਣ ਮੇਰੇ ਰੀੜ੍ਹ ਦੀ ਹੱਡੀ ਥੱਲੇ ਨਕਾਰਾ ਹੈ। ਤੁਰ ਫਿਰ ਨਹੀਂ ਸਕਦਾ, ਪਹਿਲਾਂ ਬੈਠ ਕੇ ਕੰਮ ਕਰਦਾ, ਬੈਠ ਕੇ ਕੰਮ ਕਰਨ ਥੋੜ੍ਹੀ ਪ੍ਰੋਬਲਮ ਆ ਗਈ।
ਠੀਕ ਹੈ।
ਜ਼ਖਮਾਂ ਦੀ ਜਾਂ ਬਾਥਰੂਮ ਦੀ ਪ੍ਰੋਬਲਮ ਆਉਣ ਕਰਕੇ। ਉਸ ਤੋਂ ਬਾਅਦ ਫਿਰ ਮੈਂ ਜਿਵੇਂ ਹੁਣ ਪਿਆ, ਇਸ ਵੇਲੇ ਪਿਆ ਪਿਆ ਵੀ ਜਿੰਨਾ ਕੰਮ ਮੈਂ ਹਥੌੜੀ ਦਾ ਕਰਦਾ, ਪਿੱਤਲ ਕੋਕਾ ਲਾਉਣਾ, ਮੇਕਅਪ ਕਰ ਸਕਦਾ, ਓਨਾ ਵੱਧ ਤੋਂ ਵੱਧ ਕਰਦਾ। ਬਾਕੀ ਕੰਮ ਜਾਂ ਹਥੌੜੇ ਵਾਲਾ ਜਾਂ ਬਾਪੂ ਜੀ ਦੇ ਬੇਟੇ ਤੋਂ ਕਰਾ ਲੈਣਾ, ਜ਼ੋਰ ਵਾਲਾ ਕੰਮ, ਬੇਟਾ ਹੋ ਗਿਆ ਕੰਮ ਸੁੱਖ ਦਿੰਦਾ ਹੁਣ।
ਇਸ ਤਰ੍ਹਾਂ ਕਰ ਇਹ ਇੱਕ ਮਜਬੂਰੀ ਬਣ ਗਈ। ਦੂਸਰੀ ਗੱਲ ਵੀ ਪੁਰਾਤਨ ਸਭ ਵਿਰਸਾ ਹੈ, ਪਿਤਾ ਪੁਰਖੀ ਕਿੱਤਾ, ਇਹਨੂੰ ਛੱਡ ਵੀ ਨਹੀਂ ਸਕਿਆ। ਬਾਪੂ ਜੀ ਕਰਦੇ, ਮੈਂ ਵੀ ਕਰਦਾ ਤੇ ਅਗਾਂਹ ਬੱਚੇ ਨੂੰ ਵੀ ਸਿਖਾਇਆ ਆਪਾਂ।
ਠੀਕ ਹੈ ਬਾਈ, ਜਿਵੇਂ ਤੁਸੀਂ ਕਿਹਾ ਪਿਤਾ ਪੁਰਖੀ ਕਿੱਤਾ, ਜ਼ਿਆਦਾਤਰ ਜਿਹੜਾ ਮਿਸਤਰੀ ਆ ਜਾਂ ਜਿਹੜਾ ਕੋਈ ਵੀ ਕਿਸੇ ਵੀ ਕੈਟਾਗਰੀ 'ਚ ਆਪਾਂ ਲਾ ਲਈਏ, ਉਹ ਕਹਿੰਦਾ ਯਾਰ ਵੀ ਮੈਂ ਤਾਂ ਕਰ ਰਿਹਾ ਪਰ ਮੇਰਾ ਪੁੱਤ ਇਹ ਕੰਮ ਨਾ ਕਰੇ, ਜਾਂ ਉਹ ਕਹਿ ਜਾਂਦਾ ਯਾਰ ਵੀ ਮੇਰੇ ਜਵਾਕ ਇਹ ਕੰਮ ਦੇ ਵਿੱਚ ਲੱਗਦੇ ਨਹੀਂ। ਪਰ ਤੁਸੀਂ ਸੱਤਵੀਂ ਪੀੜ੍ਹੀ ਕਿਹਾ ਇਸ ਕੰਮ ਦੇ ਵਿੱਚ, ਤੁਹਾਨੂੰ ਕਿਤੇ ਦਿੱਕਤ ਨਹੀਂ ਆਈ ਕਿ ਤੁਹਾਡੇ ਪੁੱਤ ਨੇ ਜਾਂ ਤੁਸੀਂ ਜਾਂ ਕਿਸੇ ਨੇ ਕਿਹਾ ਹੋਵੇ ਵੀ ਯਾਰ ਨਹੀਂ ਯਾਰ ਇਹ ਆਪਾਂ ਕੰਮ ਨਹੀਂ ਕਰਨਾ, ਜਿਵੇਂ ਤੁਸੀਂ ਕਿਹਾ ਘਰੇ ਗਰੀਬੀ ਬਹੁਤ ਸੀ ਉਹਨਾਂ ਟਾਈਮਾਂ ਦੇ ਵਿੱਚ?
ਨਹੀਂ, ਦਿੱਕਤ ਤਾਂ ਨਹੀਂ ਵੀਰੇ, ਦੇਖ ਇਹ ਪਿਤਾ ਪੁਰਖੀ ਕਿੱਤਾ ਹੈ, ਪਹਿਲੀ ਗੱਲ ਤਾਂ ਸ਼ੌਂਕ ਚਾਹੀਦਾ, ਕੰਮ ਨੂੰ ਦਿਲੋਂ ਹੁਨਰ ਚਾਹੀਦਾ। ਮੈਨੂੰ ਵੀ ਸ਼ੌਂਕ ਸੀ, ਅਗਾਂਹ ਮੇਰੇ ਬੇਟੇ ਨੂੰ ਵੀ ਸ਼ੌਂਕ ਹੈ, ਕੰਮ ਕਰਦਾ।
ਠੀਕ ਹੈ।
ਦੂਜੀ ਗੱਲ ਘਰ ਦੀ ਮਜਬੂਰੀ ਹੈ, ਜਦੋਂ ਕੋਈ ਹੋਰ ਕਮਾਈ ਦਾ ਸਾਧਨ ਨਹੀਂ ਸੀ, ਬਾਹਰ ਅੰਦਰ ਜਾ ਕੇ ਮੈਂ ਕੰਮ ਕਰ ਨਹੀਂ ਸਕਦਾ ਸੀਗਾ, ਇੱਥੇ ਹੀ ਅੱਡੇ ਤੇ ਹੀ ਬੈਠ ਕੇ ਹੀ ਕੰਮ ਕਰ ਸਕਦਾ। ਤਾਂ ਇੱਥੇ ਹੁਣ ਕਰਦਾ, ਬੱਚੇ ਨੂੰ ਵੀ ਸਿਖਾਤਾ, ਬਾਪੂ ਜੀ ਵੀ ਖੁਦ ਕਰਦੇ ਆ। ਬਾਪੂ ਜੀ ਤੇ ਮੈਂ ਤੇ ਮੇਰਾ ਬੇਟਾ ਜੀ, ਅਸੀਂ ਤਿੰਨ ਜਾਣੇ ਇੱਥੇ ਬੈਠ ਕੇ ਅੱਡੇ ਤੇ ਕੰਮ ਕਰਦੇ ਹਾਂ।
ਠੀਕ ਹੈ।
ਜਿਵੇਂ ਇਸ ਕੰਮ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੰਮ ਨੂੰ ਮਾਨ ਸਨਮਾਨ ਵੀ ਮਿਲਿਆ। ਜਿਵੇਂ ਆਹ ਦੇਖੋ ਪਿੰਡ ਪਰਾਗਪੁਰ ਜਲੰਧਰ ਦੇ ਲਾਗੇ, ਉੱਥੋਂ ਮੈਨੂੰ ਮਾਨ ਸਨਮਾਨ ਮਿਲਿਆ। ਤੇ ਝੋਕ ਹਰੀਹਰ ਫਿਰੋਜ਼ਪੁਰ ਦੇ ਲਾਗੇ ਹੈ, ਉੱਥੋਂ ਮੈਨੂੰ ਮਾਨ ਸਨਮਾਨ ਇਹ ਚੀਜ਼ ਮਿਲੀ।
ਠੀਕ ਹੈ।
ਤਾਂ ਜਿਵੇਂ ਬਾਹਰਲੇ ਅਮਰੀਕਾ ਦੇ ਵਿੱਚ ਕਿ ਅਟੁੱਟ ਬ੍ਰਦਰ ਜੀ ਹੈ ਜਾਂ ਰਜਿੰਦਰ ਸਿੰਘ ਸੇਖੋਂ, ਪਿੰਡ ਧਰਾਂਗ ਵਾਲਾ ਫਾਜ਼ਿਲਕਾ ਤੋਂ, ਉਹ ਮੇਰੇ ਪਿਆਰੇ ਮਿੱਤਰ ਆ, ਉਹਨਾਂ ਨੇ ਇਹਨਾਂ ਚੀਜ਼ਾਂ ਮੈਨੂੰ ਪ੍ਰੋਗਰਾਮਾਂ ਤੇ ਮਿਲਾਇਆ ਤੇ ਦੱਸਿਆ। ਤੇ ਸਰਦਾਰ ਝਰਮਲ ਸਿੰਘ ਜੀ ਸੀ, ਅੱਜ ਆਪਣੇ ਵਿੱਚ ਨਹੀਂ ਰਹੇ ਵਿਚਾਰੇ, ਉਹ ਦੁੱਖ ਦੀ ਗੱਲ ਹੈ। ਉੱਥੋਂ ਮੈਨੂੰ ਇਹ ਮਾਨ ਸਨਮਾਨ ਵੀ ਮਿਲੇ ਇਸ ਚੀਜ਼ ਤੇ।
ਠੀਕ ਹੈ।
ਬਾਕੀ ਮੇਰੇ ਕੋਲੇ ਕੰਮ ਹੈ, ਹਰ ਇੱਕ ਬੰਦਾ ਤਸ ਦੇ ਆਧਾਰ ਤੇ ਵੀ ਆਉਂਦਾ ਹੈ, ਸ਼ੌਂਕ ਦੇ ਆਧਾਰ ਤੇ ਵੀ ਆਉਂਦਾ ਹੈ।
ਠੀਕ ਹੈ।
ਬਾਕੀ ਕੰਮ ਕਰਦੇ ਆ, ਜਿਵੇਂ ਪਿੱਤਲ ਲਾਉਂਦੇ ਆ, ਇਹਦੀ ਆਪਣੀ ਜ਼ਿੰਮੇਵਾਰੀ ਹੁੰਦੀ, ਪਿੱਤਲ ਮੈਲਾ ਨਹੀਂ ਹੁੰਦਾ। ਵੀ ਜੇ ਪਿੱਤਲ ਮੈਲਾ ਹੁੰਦਾ, ਜਦੋਂ ਮਰਜ਼ੀ ਸਾਫ਼ ਕਰ ਲਓ।
ਠੀਕ ਹੈ।
ਅਗਰ ਜੇ ਬਾਂਸ ਦੀ ਲੱਕੜ ਲਾ ਕੇ ਦਿੱਤੀ ਹੈ ਤਾਂ ਬਾਂਸ ਦੀ ਹੋਊ, ਜੇ ਟਾਹਲੀ ਦੀ ਲਾ ਕੇ ਦਿੱਤੀ ਟਾਹਲੀ ਹੋਊ। ਇਹ ਨਹੀਂ ਹੈਗਾ ਵੀ ਆਪਾਂ ਹੋਰ ਲੱਕੜ ਨੂੰ ਕਲਰ ਦੇ ਕੇ ਟਾਹਲੀ ਕਰ ਦਈਏ।
ਪੈਸੇ ਨੂੰ ਅਹਿਮੀਅਤ ਨਹੀਂ ਦਿੱਤੀ, ਚੀਜ਼ ਨੂੰ, ਕੰਮ ਨੂੰ ਪਹਿਲ ਦਿੱਤੀ।
ਹਾਂ, ਦੂਜੀ ਗੱਲ ਆ, ਕੰਮ ਜਾਂ ਮਹਿੰਗਾ ਸਸਤਾ ਜਮਾਂ ਉਹ ਆਪਦੇ ਕਸਟਮਰ ਦੀ ਲੋੜ ਦੇ ਅਨੁਸਾਰ ਜਿਹੋ ਜਿਹਾ ਚਾਹੁੰਦਾ ਉਹੋ ਜਿਹਾ ਆਪਾਂ ਕਰ ਦਿੰਦੇ ਹਾਂ।
ਠੀਕ।
ਜਿਵੇਂ ਇਹ ਖੁੰਡਾ ਬਾਂਸ 'ਚ ਵੀ ਤਿਆਰ ਹੁੰਦਾ, ਇਹ ਖੁੰਡਾ ਟਾਹਲੀ ਸੋਟੀ 'ਚ ਵੀ ਤਿਆਰ ਹੋ ਜਾਂਦਾ ਇਸ ਤਰ੍ਹਾਂ ਦਾ ਕਰਕੇ, ਤਾਂ ਹੋਰ ਮੋਟਾ ਪਿੱਤਲ, ਹੈਵੀ ਪਿੱਤਲ 'ਚ ਵੀ ਹੋ ਜਾਂਦਾ ਹੈਗਾ। ਉਹ ਜਿਸ ਤਰ੍ਹਾਂ ਅਗਲਾ ਪਸੰਦ ਕਰਦਾ ਹੈ। ਦੂਜੀ ਗੱਲ, ਜਿਹੜਾ ਪਿੱਤਲ ਲਾਉਂਦੇ ਆਪਾਂ, ਉਹ ਨਵਾਂ ਲਾਉਂਦੇ ਹਾਂ।
ਠੀਕ ਹੈ।
ਇਹ ਨਹੀਂ ਹੈਗਾ ਵੀ ਆਪਾਂ ਪੁਰਾਣੇ ਭਾਂਡੇ ਲੈ ਕੇ ਲਾ ਲਈਏ। ਆਪਾਂ ਪਿੱਤਲ ਆਪਦਾ ਆਪਦਾ ਤਸੱਲੀ ਨਾਲ ਖਰੀਦਦੇ ਹਾਂ, ਫਿਰ ਦਿੰਦੇ ਹਾਂ। ਜਿਵੇਂ ਇਹ ਖੁੰਡੇ ਆ, ਇਹ ਲੋਹੇ ਦੀ ਘੁੱਪ 'ਚ ਵੀ ਤਿਆਰ ਕਰਦੇ ਹਾਂ, ਜਾਂ ਜਿਵੇਂ ਇਸ ਤਰ੍ਹਾਂ ਦਾ ਦੇਖ, ਆਹ ਵਾਲੇ ਪਏ ਆ ਦੇਖ, ਇਹ ਸਟੀਲ ਦੀ ਘੁੱਪ 'ਚ ਵੀ ਤਿਆਰ ਕਰਿਆ ਜਾਂਦਾ।
ਠੀਕ ਹੈ ਜੀ।
ਹਾਂ, ਇਹ ਖੁੰਡੇ ਤਿਆਰ ਹੋਣੇ ਆ, ਅਜੇ ਤਿਆਰ ਕਰ ਰਹੇ ਹੈਗੇ।
ਠੀਕ ਹੈ।
ਜਾਂ ਜਿਵੇਂ ਜਿਹੜੇ ਫੋਰਨ ਜਾਂਦੇ ਮੇਰੇ ਵੀਰ, ਉਹ ਖੁੱਲ੍ਹਦੀ ਚੀਜ਼ ਭਾਲਦੇ ਆ, ਉਹਨਾਂ ਨੂੰ ਇਸ ਤਰ੍ਹਾਂ ਖੁੱਲ੍ਹਦੀ ਕਰਕੇ ਵੀ ਦਿੰਦੇ ਆ।
ਠੀਕ।
ਇਹ ਚੀਜ਼ ਬਣਾਉਣੀ ਅਨਕੰਪਲੀਟ ਹੈ, ਇਹਦੇ ਖੂੰਡ ਲੱਗਣਾ, ਇਹ ਇੱਕ ਵਾਰ ਇੱਥੇ ਪੱਕਾ ਕਰਕੇ ਦੇਣੇ, ਦੂਸਰਾ ਜੋੜ ਉੱਥੇ ਜਾ ਕੇ ਪੱਕਾ ਕਰ ਲੈਂਦਾ ਹੈ।
ਪੱਕਾ ਕਰ।
ਕਈ ਵਾਰ ਵੀਰ ਕਹਿੰਦੇ ਵੀ ਨਟ ਲਾ ਕੇ ਦੇ ਦਿਓ, ਨਟ ਬਾਅਦ ਚ ਲੂਜ਼ਿੰਗ ਹੋ ਜਾਂਦਾ, ਮੂਵਮੈਂਟ ਕਰਨ ਲੱਗ ਜਾਂਦਾ ਹੈ। ਪਰ ਇਹ ਜਦੋਂ ਉੱਥੇ ਅਸੀਂ ਕਰਕੇ ਦੇਣਾ, ਉੱਥੇ ਜਾ ਕੇ ਤੈਨੂੰ ਰੱਖਣਾ ਹੀ ਹੁੰਦਾ, ਉੱਥੇ ਉਹ ਪੱਕਾ ਕਰ ਲੈਂਦਾ।
ਠੀਕ ਹੈ ਬਾਈ।
ਹਾਂ, ਬਾਕੀ ਖੁਦ ਬਾਪੂ ਜੀ ਵੀ ਕਰਦੇ ਕੰਮ, ਮੈਂ ਵੀ ਕਰਦਾ, ਅੱਗੇ ਬੇਟਾ ਵੀ ਕਰਦਾ ਹੈਗਾ।
ਠੀਕ ਹੈ।
ਬਾਕੀ ਜਿਹੜਾ ਵੀ ਕੰਮ ਕਰਨਾ ਆਪਾਂ, ਕੋਈ ਆਪਣੇ ਕੋਲ ਮਸ਼ੀਨ ਨਹੀਂ ਹੈਗਾ, ਆਪਾਂ ਹੱਥੀਂ ਕੰਮ ਕਰਦੇ ਹਾਂ ਸਰ, ਜਿਹਦੇ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੋਲ ਕੰਮ ਆਉਂਦਾ ਹੈ।
ਪਰ ਇੱਕ ਗਾਹਕ ਜਿੰਨੇ ਵੀ ਕਸਟਮਰ ਹੈ, ਉਹਨਾਂ ਤੋਂ ਖਿਮਾ ਚਾਹੁੰਦੇ ਹਾਂ ਵੀ ਕੰਮ ਕਾਫੀ ਲੇਟ ਹੋਏ ਪਿਆ, ਬੁਕਿੰਗ ਜ਼ਿਆਦਾ ਹੋਣ 8 ਤੋਂ 10 ਮਹੀਨਿਆਂ ਦੀ ਬੁਕਿੰਗ ਹਰ ਟਾਈਮ ਹੀ ਰਹਿੰਦੀ ਹੈ ਆਪਣੇ ਕੋਲ। ਕੰਮ ਕਾਫੀ ਗਾਹਕਾਂ ਦੇ ਲੇਟ ਹੈ, ਬਹੁਤਾ ਵੀਰੇ ਨਿਮਰਤਾ ਦਿਖਾਉਂਦੇ ਵੀ ਲੇਟ ਹੋਏਗਾ ਕੰਮ, ਕੋਈ ਗੱਲ ਨਹੀਂ ਬਾਈ, ਵਧੀਆ ਹੋ ਜਾਂਦਾ। ਕਈ ਵਾਰ ਕਾਹਲੇ ਹੁੰਦੇ ਆ, ਕੋਈ ਉਹਨਾਂ ਕੋਈ ਅੱਗਾ ਪਿੱਛਾ ਕਰ ਲਈਦਾ ਜਾਂ ਉਹਨੂੰ ਫਿਰ ਆਰਡਰ ਜਿਹੜਾ ਕੋਈ ਬਾਹਲੀ ਕਾਹਲ ਕਰਦਾ, ਆਪਾਂ ਕਹਿੰਦੇ ਵੀ ਆਰਡਰ ਫਿਰ ਅਸੀਂ ਲੈਂਦੇ ਨਹੀਂ ਹੁੰਦੇ।
ਬਈ ਜਿਹੜੀਆਂ ਚੀਜ਼ਾਂ ਤੁਸੀਂ ਆਪ ਬਣਾਉਂਦੇ ਆ, ਇਹਦੇ ਤੋਂ ਇਲਾਵਾ ਵੀ ਕੋਈ ਆ ਕੇ ਤੁਹਾਡੇ ਕੋਲੇ ਮੰਗ ਕਰਦਾ ਵੀ ਬਈ ਸਾਡੀ ਖਵਾਇਸ਼ ਆ ਵੀ ਆਹ ਚੀਜ਼ ਬਣਾ ਦਿਓ?
ਨਹੀਂ ਬਈ, ਐਵੇਂ ਹੁਣ ਲਾ ਲਾ ਵੀ ਇਸ ਤਰ੍ਹਾਂ ਦੀਆਂ ਸਟਿੱਕਾਂ ਲਾ ਲਾ ਵੀ ਬਾਹਲੇ ਕਹਿੰਦੇ ਵੀ ਇਹ ਪਿੱਤਲ ਦੀ ਬਣਾ ਕੇ ਘੋੜੇ ਵਾਲਾ ਚਾਹੀਦਾ।
ਹਾਂ।
ਅਸੀਂ ਇਹ ਪਿੱਤਲ ਰੈਡੀਮੇਡ ਬਾਜ਼ਾਰ 'ਚ ਜਿੱਥੋਂ ਮਰਜ਼ੀ ਮਿਲਦਾ, ਪਿੱਤਲ ਦਾ ਘੋੜਾ ਮਿਲ ਜਾਂਦਾ। ਉਹ ਅਸੀਂ ਜਿਹੜਾ ਕੰਮ ਕਰਨਾ, ਜਿਵੇਂ ਇਹ ਹੋ ਗਿਆ ਜਾਂ ਜਿਵੇਂ ਇਹ ਦੇਖ ਲਾਟੂ ਵਾਲੀ ਸੋਟੀ ਹੋ ਗਈ, ਇਹ ਅਨਕੰਪਲੀਟ ਹੈ ਹਜੇ।
ਠੀਕ ਹੈ।
ਪੂਰੀ ਕੰਪਲੀਟ ਕਰਨੀ ਹੈ ਵੀ ਇਸ ਤਰ੍ਹਾਂ ਵੀ ਤਿਆਰ ਹੋ ਜਾਂਦੀ ਹੈ।
ਠੀਕ ਹੈ।
ਜਾਂ ਜਿਵੇਂ ਆਹ ਦੇਖ, ਇਹ ਤਿਆਰ ਹੋਈ ਹੋਈ ਹੈ ਇਸ ਤਰ੍ਹਾਂ। ਇਹ ਚੀਜ਼ਾਂ ਅਸੀਂ ਜਿਵੇਂ ਲਾਟੂ ਹੈ, ਇਹ ਵੀ ਆਪ ਤਿਆਰ ਕਰਦੇ।
ਠੀਕ ਹੈ।
ਇਹ ਚੀਜ਼ ਆਪ ਤਿਆਰ ਕਰਦੇ ਆਂ, ਵੀ ਇਹ ਰੈਡੀਮੇਡ ਨਹੀਂ ਲੈਂਦੇ ਅਸੀਂ। ਆਪਦੀ ਪਸੰਦ ਅਨੁਸਾਰ ਤਿਆਰ ਹੈ, ਸਾਈਜ਼ ਅਨੁਸਾਰ ਤਿਆਰ ਕਰਦੇ ਹਾਂ।
ਠੀਕ।
ਤੇ ਇਸ ਤਰ੍ਹਾਂ ਦਾ ਇਹ ਕੰਮ ਜਿਵੇਂ ਟਾਹਲੀ ਦੀ ਲੱਕੜ ਦਾ ਹੋ ਗਿਆ, ਵੱਖਰਾ ਵੱਖਰਾ ਹੋ ਗਿਆ। ਜਾਂ ਜਿਵੇਂ ਕਹੀਆਂ ਜਾਂ ਕਸੀਏ ਸਟੀਲ ਦੇ, ਉਹ ਵੀ ਅਸੀਂ ਬਣਾਉਂਦੇ ਹਾਂ।
ਠੀਕ ਹੈ।
ਜਿਵੇਂ ਕਹੀ ਸਟੀਲ ਦੀ ਸਾਡੀ ਜ਼ਿੰਮੇਵਾਰੀ, ਜਰ ਨਹੀਂ ਲੱਗਦੀ ਉਹਨੂੰ। ਕਹੀ ਬਾਹਾਂ ਦੀ ਜ਼ਿੰਮੇਵਾਰੀ ਹੈ, ਬਾਹਾਂ ਨਹੀਂ। ਜੇ ਕੋਈ ਵਕਤ ਧੱਕੇ ਨਾਲ ਤੋੜ ਲੂ, ਗੱਲ ਵੱਖਰੀ ਹੈ, ਕੰਮ ਨਾਲ ਨਹੀਂ ਟੁੱਟਦਾ। ਜਿਵੇਂ ਹੁਣ ਆਪਾਂ ਇਹ ਕੰਮ ਕਰਦੇ ਹਾਂ, ਲਾਟੂ ਵਾਲੀ ਸੋਟੀ ਹੋ ਗਈ, ਘੋੜੇ ਵਾਲੀ ਸਟਿੱਕ ਹੋ ਗਈ, ਇਹ ਖੁੰਡਾ ਬਾਂਸ ਟਾਹਲੀ 'ਚ ਹੋ ਗਿਆ, ਇਹ ਸਫਾ ਜੰਗ ਹੋ ਗਿਆ। ਪਰ ਜਿੰਨਾ ਵੀ ਇਹ ਕੰਮ ਹੈ, ਆਪਾਂ ਪੁਰਾਤਨ ਕੰਮ ਕਰਦੇ ਹਾਂ।
ਠੀਕ ਹੈ।
ਪੁਰਾਣਾ ਕੰਮ ਕਰਦੇ ਹਾਂ। ਹੋਰ ਜੇ ਕੋਈ ਵਾਰ ਕੋਈ ਸੰਦੂਕ ਸੰਦਾਖ ਰਿਪੇਅਰ ਕਰਨਾ, ਕੋਈ ਪਿੱਤਲ ਮੇਕਅਪ ਕਰਨਾ, ਉਹ ਵੀ ਕਰ ਦਿੰਦੇ ਹੁੰਦੇ ਆ। ਉਹ ਬੰਦਾ ਜਿਸ ਤਰ੍ਹਾਂ ਦਾ ਚਾਹੁੰਦਾ ਹੈਗਾ, ਉਹ ਹੋ ਜਾਂਦਾ ਹੁੰਦਾ।
ਕਿਵੇਂ ਦੇ ਬੰਦੇ ਆਉਂਦੇ ਆ ਬਾਈ ਜਦੋਂ ਆ ਕੇ, ਪੁਰਾਣੇ ਬਜ਼ੁਰਗ ਜਦੋਂ ਇਹ ਕੰਮ ਨੂੰ ਆ ਕੇ ਦੇਖਦੇ ਆ? ਖਾਸ ਕਰਕੇ ਬਜ਼ੁਰਗਾਂ ਨੂੰ ਬੜਾ ਸ਼ੌਂਕ ਹੁੰਦਾ ਇਹ ਚੀਜ਼ ਦਾ।
ਨਹੀਂ, ਬਜ਼ੁਰਗ ਵੀ ਆਉਂਦੇ ਆ, ਨਵੀਂ ਪੀੜ੍ਹੀ ਵੀ ਆਉਂਦੀ ਹੈ।
ਠੀਕ ਹੈ।
ਜਿਵੇਂ ਅੱਜ ਸਾਡੇ ਵਿੱਚ ਇੱਥੇ ਕੋਲੇ ਹੁਣ ਦਾਤ ਹੈ ਨਹੀਂ, ਇੱਕ ਦਾਤ ਆ, ਉਹ ਸਾਗ ਚੀਰਨ ਵਾਲਾ ਹੁੰਦਾ, ਉਹ ਆਲ ਇੰਡੀਆ ਨਹੀਂ ਕਿਤੇ ਬਣਦਾ ਹੁੰਦਾ, ਨਾ ਮਾਰਕੀਟ ਮਿਲਦਾ, ਉਹ ਇੱਥੇ ਆਪਣੇ ਕੋਲੇ ਬਣਦਾ ਹੈਗਾ।
ਹਾਂ। ਹਾਂ। ਹਾਂ।
ਅੱਜ ਉਹ ਸੇਲ ਹੋ ਚੁੱਕਿਆ ਸਾਰੇ ਸੰਦ।
ਠੀਕ ਹੈ।
ਤੇ ਉਹ ਚੀਜ਼ ਵੀ, ਉਹ ਜਿਹੜੀ ਚੀਜ਼ ਹੈ ਦਾਤ, ਥਾਪਾ ਵਗੈਰਾ, ਟੇਰਨ, ਉਹ ਮੇਰੇ ਏਰੀਏ ਹਰ ਲੜਕੀ ਨੂੰ ਦਾਜ 'ਚ ਦਿੱਤਾ ਜਾਂਦਾ ਹੈ।
ਠੀਕ ਹੈ।
ਨਾਨਕ ਚੱਕ ਦੇ ਵਿੱਚ ਵੀ ਦਿੱਤਾ ਜਾਂਦਾ ਹੈ।
ਠੀਕ ਹੈ।
ਲੈ ਜਾਂਦੇ, ਉਹ ਇੱਕ ਚੀਜ਼ ਮਸ਼ਹੂਰ ਹੈ ਮੇਰੇ ਪਿੰਡ ਦੀ ਉਹ ਚੀਜ਼ਾਂ ਨਾਲ।
ਬਾਈ ਜਿਵੇਂ ਤੁਸੀਂ ਕਿਹਾ ਵੀ ਇੰਨਾ ਸਟਰਗਲ ਕੀਤਾ, ਹੁਣ ਵੀ ਤੁਸੀਂ ਐਂ ਕੰਮ ਕਰਦੇ ਹੋ, ਕਦੇ ਸਰਕਾਰ ਵੱਲੋਂ ਜਾਂ ਕਿਸੇ ਬਿਨਾਂ ਕਿਸੇ ਹੋਰ ਆਰਗੇਨਾਈਜ਼ਰ ਨੂੰ ਤੁਹਾਨੂੰ ਸਨਮਾਨਿਤ ਸਰਕਾਰ ਵੱਲੋਂ ਕੋਈ ਹੋਇਆ ਜਾਂ ਕਿਸੇ?
ਨਹੀਂ, ਸਰਕਾਰ ਵੱਲੋਂ ਕੋਈ ਸਨਮਾਨਿਤ ਨਹੀਂ ਹੋਇਆ। ਜਿਵੇਂ ਇਹ ਅਵਾਰਡ ਮਿਲਿਆ ਮੈਨੂੰ, ਉਹ ਪਿੰਡ ਧਰੰਗ ਵਾਲੇ ਤੋਂ ਆਏ ਰਜਿੰਦਰ ਸੇਖੋਂ, ਮੇਰੇ ਨੇੜੇ ਦੇ ਮਿੱਤਰ ਨੇ ਉਹ। ਉਹਨਾਂ ਨੇ ਮੈਨੂੰ ਇਹ ਪ੍ਰੋਗਰਾਮਾਂ 'ਚ ਮਿਲਾਇਆ, ਸ਼ਿਰਕਤ ਕਰਨ ਦਾ ਮੌਕਾ ਦਿੱਤਾ।
ਠੀਕ ਹੈ।
ਤਾਂ ਜਿਵੇਂ ਰਣਜੀਤ ਸਿੰਘ ਟੁੱਟ ਬ੍ਰਦਰ ਜੀ ਹੈ, ਫੋਰਨ ਵਿੱਚ ਰਹਿ ਰਹੇ ਅੱਜ।
ਠੀਕ ਹੈ।
ਉਹ ਉਹਨਾਂ ਨੇ ਵੀ ਉੱਥੇ ਜਿਵੇਂ ਪ੍ਰਾਗਪੁਰ ਪ੍ਰੋਗਰਾਮ ਕਰਾਇਆ, ਉਹਨਾਂ ਨੇ ਮਾਨ ਸਨਮਾਨ ਮੈਨੂੰ ਬਖਸ਼ਿਆ।
ਠੀਕ ਹੈ।
ਤੇ ਜਾਂ ਜਿਵੇਂ ਝੋਖਰੀ ਯਾਰ ਉੱਥੇ ਜਾਏ, ਉੱਥੇ ਵੀ ਸਨਮਾਨ ਹਰ ਸੱਦਾ ਦਿੰਦੇ ਆ, ਕੋਈ ਮੇਰੇ ਵਾਸਤੇ ਖਰਚਾ ਪੱਠਾ ਨਹੀਂ ਸਮਾਂ, ਮੇਰੀ ਦੇਖਭਾਲ ਵੀ ਉਹ ਕਰਦੇ ਆ ਪ੍ਰੋਗਰਾਮ ਵਾਲੇ।
ਠੀਕ ਹੈ।
ਪਰ ਮੇਰੇ ਕੰਮ ਦੀ ਮਜਬੂਰੀ ਕਰਕੇ ਮੈਥੋਂ ਜਾਇਆ ਘੱਟ ਜਾਂਦਾ ਹੈ।
ਬਾਈ, ਆਉਣ ਵਾਲੇ ਟਾਈਮ 'ਚ ਕੀ ਕੀ ਚਾਹੁੰਦੇ ਹੋ ਕਿ ਆਹ ਚੀਜ਼ ਮੇਰੇ ਹਜੇ ਕਮੀ ਆ ਮੇਰੇ 'ਚ ਜਾਂ ਅਧੂਰੀ ਆ ਜਾਂ ਉਹਨੂੰ ਅੱਗੇ ਹੋਰ ਕਰਨਾ?
ਦੇਖੋ, ਆਉਣ ਵਾਲੇ ਸਮੇਂ 'ਚ ਮੇਰਾ ਭਰਾ ਇਹੀ ਚਾਹੁੰਦਾ ਵੀ ਮੈਂ ਫੇਰ ਹੀ ਖੁਸ਼ ਹਾਂ ਜੇ ਮੇਰਾ ਕਸਟਮਰ ਖੁਸ਼ ਹੈ। ਵੀ ਕਸਟਮਰ ਖੁਸ਼ ਹੈ, ਉਹਨੂੰ ਕੰਮ ਸੋਹਣਾ ਕਰਕੇ ਦੇਵਾਂ, ਵਧੀਆ ਕਰਕੇ ਦੇਵਾਂ, ਗਾਹਕ ਦੇ ਪਸੰਦ ਆਵੇ। ਵੀ ਉਹ ਖੁਸ਼ ਹੋਵੇ। ਜੇ ਗਾਹਕ ਖੁਸ਼ ਹੈ ਤਾਂ ਮੈਂ ਵੀ ਖੁਸ਼ ਹਾਂ।
ਠੀਕ ਹੈ। ਹਾਂ। ਕੀ ਦਿਨ ਦਾ ਕੀ ਸ਼ਡਿਊਲ ਰਹਿੰਦਾ ਬਈ, ਕਿਵੇਂ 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 ਕੰਮ ਚੱਲਦਾ ਸਾਰੇ ਦਿਨ 'ਚ?
ਦਿਨ 'ਚ ਬਸ ਜਿਵੇਂ ਵੀ ਕੰਮ ਹੋ ਜਾਂਦੇ, ਜਿਵੇਂ ਕੋਈ ਖੁੰਡੇ ਬਣਾਉਣੇ ਬਾਂਸ ਦੇ ਜਾਂ ਕਰਨੇ, ਕਈ ਵਾਰ ਆਰਨ ਦਾ ਕੰਮ ਕਰਨਾ, ਤਾਂ ਜਿਵੇਂ ਜਿਵੇਂ ਕੋਈ ਸਮਾਂ ਲੱਗਦਾ ਹਰ ਤਿੰਨਾਂ ਦਾ, ਕਈ ਵਾਰ ਤੱਕ ਬੰਦੇ ਨੂੰ ਘਰ ਦੀ ਕਬੀਲਦਾਰੀ ਦੇ ਕੰਮ ਧੰਦੇ ਜਾਂਦੇ ਰਹਿੰਦੇ ਆ। ਅਗਰ ਮੈਨੂੰ ਹਰ ਟਾਈਮ ਇੱਥੇ ਰਹਿਣਾ ਹੀ ਪੈਂਦਾ।
ਜੇ ਕਿਸੇ ਨੇ ਖੁੰਡਾ ਬਣਾਉਣਾ ਤਾਂ ਉਹ ਕਿੰਨਾ ਚਿਰ ਪਹਿਲਾਂ ਇਹਦਾ ਆਰਡਰ ਦੇਣਾ ਪਊਗਾ?
ਦੇਖੋ ਜੀ, ਜਿਹੜਾ ਗਾਹਕ ਤਾਂ ਹੁਣ ਫੋਨ ਕਰਕੇ ਆਉਂਦਾ ਵੀ ਅਸੀਂ ਜਾਂਦੇ ਹਾਂ, ਵੀ ਆਰਡਰ ਦੇਣ ਆਉਣਾ, ਉਹਨੂੰ ਤਾਂ ਅਸੀਂ ਰੋਕ ਲਾ ਲੈਂਦੇ ਹੁੰਦੇ ਵੀ ਇਹ ਕੁਛ ਚਿਰ ਠਹਿਰ ਕੇ ਆਈਂ। ਠੀਕ। ਪਰ ਜਿਹੜੇ ਹੁਣ ਆਰਡਰ ਲਏ ਪਏ ਆ, ਉਹ ਕਾਫੀ ਲੇਟ ਨੇ ਗੇ, ਉਹਨਾਂ ਦਾ ਕੋਈ ਸਮੇਂ ਸਿਰ ਤੋਂ ਵੀ ਲੇਟ ਹੋਏ ਪਏ ਆ। ਉਹਨਾਂ ਤੋਂ ਆਪਾਂ ਖਿਮਾ ਚਾਹੁੰਦੇ ਹਾਂ ਵੀ ਲੇਟ ਆ ਤੁਹਾਡਾ ਕੰਮ, ਵੀ ਉਹ ਸਮੇਂ ਸਿਰ ਕੰਮ ਦਿੱਤਾ ਨਹੀਂ ਵੀ ਜਾਂਦਾ, ਕੰਮ ਘਰ ਦੇ ਵੀ ਹੋ ਜਾਂਦੇ ਆ, ਉਸ ਕੰਮ ਹੱਥੀਂ ਕਰਨ ਕਰਕੇ ਭਰਾ ਮੇਰਾ ਟਾਈਮ ਵੀ ਲੱਗਦਾ।
ਪੰਜਾਬ ਤੋਂ ਬਾਹਰ ਦੇ ਵੀ ਬਈ ਲੋਕ ਆਉਂਦੇ ਆ, ਜਿਵੇਂ ਆਪਣੇ ਪੰਜਾਬੀ ਤੋਂ ਬਿਨਾਂ ਹੋਰ ਕੋਈ?
ਪੰਜਾਬੀ ਦੇ ਬਿਨਾਂ ਜਿਵੇਂ ਹਰਿਆਣਾ ਜਾਂ ਵੀ ਰਾਜਸਥਾਨ ਵੀ ਆ ਜਾਂਦਾ ਥੋੜ੍ਹਾ, ਰਾਜਸਥਾਨ ਕੋਟਾ ਆਉਂਦਾ।
ਠੀਕ ਹੈ।
ਜਾਂ ਜਿਵੇਂ ਫੋਰਨ ਚ ਲਾ ਲਓ ਵੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਗੈਰਾ ਦੇ ਗਾਹਕ ਜਿਨ੍ਹਾਂ ਨੂੰ ਸ਼ੌਂਕ ਆ ਉਹ ਆਉਂਦਾ। ਕਈ ਤਾਂ ਗਾਹਕ ਝੇਡਾਂ ਕਰਦੇ ਆ ਵੀ ਇਹਨਾਂ ਚੀਜ਼ਾਂ ਤੋਂ ਕੀ ਕਰਾਉਣਾ। ਅੱਛਾ। ਪਰ ਜਿਨ੍ਹਾਂ ਨੂੰ ਸ਼ੌਂਕ ਆ ਜਾਂ ਵਿਰਾਸਤ ਨਾਲ ਜੁੜੇ ਆ, ਉਹ ਚੀਜ਼ਾਂ ਇਹ ਬਣਵਾਉਂਦੇ ਆ। ਠੀਕ। ਕਈ ਜਿਹੜੇ ਗਾਹਕ ਪੁਰਾਣੇ ਆਉਂਦੇ ਆ, ਉਹ ਕੰਮ ਨੂੰ ਪਸੰਦ ਵੀ ਕਰਦੇ ਆ ਵੀ ਅਸੀਂ ਪੁਰਾਣਾ ਕਲਚਰ ਆ ਜਾਂ ਵਿਰਾਸਤ ਸਾਂਭੀ ਬੈਠੇ ਆ। ਕਿਉਂ ਜਿਵੇਂ ਖੁੰਡਾ ਹੋ ਗਿਆ, ਸਫਾ ਜੰਗ ਹੋ ਗਿਆ, ਇਹ ਚੀਜ਼ ਕਾਫੀ ਪੁਰਾਣੀ ਨੇ। ਬਾਬੂ ਰਾਜੇਵਾਲ ਦੀ ਕਲਮ ਨੇ ਇਹਨੂੰ ਸਫਾ ਜੰਗ ਨਹੀਂ, ਨਮਾਜ਼ੀ ਗੱਲ।
ਠੀਕ ਹੈ।
ਇਹਨੇ ਸਫਾ ਜੰਗ ਹੀ ਬੋਲਿਆ ਇਸ ਚੀਜ਼ ਨੂੰ। ਪਰ ਉਧਰ ਗੁਰਦਾਸ ਮਾਨ ਸਾਹਿਬ ਨੇ ਇਹਨੂੰ ਟਕੂਆ ਕਹਿ ਤਾ।
ਠੀਕ ਹੈ।
ਹਾਂ।
ਠੀਕ ਹੈ।
ਇਹ ਜਿੱਦਾਂ ਦਾ ਪਿੰਡ ਬੱਝਿਆ ਹੈ, ਉਹ ਉਦੋਂ ਤੋਂ ਇਹ ਚੀਜ਼ ਬਣਦੀ ਹੁੰਦੀ ਹੈ।
ਠੀਕ ਹੈ।
ਹਾਂ, ਜਿਵੇਂ ਪੁਰਾਤਨ ਸਮਿਆਂ ਦੇ ਵਿੱਚ ਜਿਵੇਂ ਵੱਡ ਵਡੇਰੇ ਸਾਡੇ ਦਾਦੇ ਪੜਦਾਦੇ ਉਹ ਬਣਾਉਂਦੇ ਸੀ, ਉਹ ਤੁਰੀ ਆਉਂਦੀ ਚੀਜ਼।
ਠੀਕ ਹੈ।
ਪਰ ਕੁਛ ਕੁ ਪਰਿਵਾਰਾਂ ਦੇ ਹਿਸਾਬ ਨਾਲ ਇਹ ਚੀਜ਼ਾਂ ਜਿਵੇਂ ਦਾਦੇ ਪੜਦਾਦੇ ਵਿਸਰ ਗਏ ਤੇ ਉਹ ਪਰਿਵਾਰਾਂ ਚੋਂ ਚੀਜ਼ ਇਹ ਵਿਸਰ ਗਈ। ਠੀਕ। ਕਿਉਂ ਨਵੀਆਂ ਪੀੜ੍ਹੀਆਂ ਆ ਗਈਆਂ, ਹੋਰ ਕੰਮਾਂ ਦੇ ਹਿਸਾਬ ਨਾਲ ਸਿਲੈਕਟ ਹੋ ਗਏ, ਜਿਵੇਂ ਜਿਵੇਂ ਵੀ ਕੰਮ ਕਰਦਾ ਅਗਲਾ, ਕੋਈ ਵੱਖਰਾ ਜਿਹਾ ਲਾ ਲਾ ਆਪਦੇ ਹਿਸਾਬ ਨਾਲ ਚੁਆਇਸ ਅਨੁਸਾਰ ਕਰਨ ਲੱਗ ਗਏ। ਇਸ ਤਰ੍ਹਾਂ ਦਾ ਇਹ ਫਰਕ ਪੈ ਗਿਆ। ਪਰ ਬਾਪੂ ਜੀ ਕਰਦੇ ਸੀ, ਮੈਂ ਤੇ ਮੇਰਾ ਬੇਟਾ ਵੀ ਕਰਦੇ ਹਾਂ। ਹੁਣ ਅਸੀਂ ਤਿੰਨ ਪੀੜ੍ਹੀਆਂ ਇੱਥੇ ਬੈਠ ਕੇ ਕੰਮ ਕਰਦੇ ਹਾਂ।
ਬਾਈ, ਜਿਵੇਂ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਚਮਕ ਧਮਕ ਵਾਲੀ ਦੁਨੀਆ ਤੋਂ ਥੋੜ੍ਹਾ ਜਿਹਾ ਦੂਰ ਰਹਿੰਦੇ ਆ ਤੁਸੀਂ। ਜਿਵੇਂ ਆਪਾਂ ਗੱਲਾਂ ਬਾਤਾਂ 'ਚ ਕਿਤੇ ਕੰਮ ਨਾਲ ਮਤਲਬ ਆ, ਕਦੇ ਥਕਾਵਟ ਥਕੂਵਟ ਨਹੀਂ ਆਉਂਦੀ ਕਦੇ ਨਾ?
ਨਹੀਂ ਵੀਰੇ, ਬਸ ਵਾਹਿਗੁਰੂ ਨੇ ਬਲ ਬਖਸ਼ਿਆ ਭਰਾਵਾ, ਜਿਵੇਂ ਕਰਦੇ ਆ ਕਿ ਉਹ ਦੁੱਖ 'ਚ ਸਰੀਰ ਹੰਢਿਆ। ਸ਼ੁਰੂ ਤੋਂ ਲੈ ਕੇ ਦੁੱਖ 'ਚ ਤੁਰੇ ਆਉਂਦੇ ਆ। ਜਿਵੇਂ ਬਾਪੂ ਜੀ ਦੱਸਦੇ ਹੁੰਦੇ ਆ, ਕਹਿੰਦੇ ਛੋਟੀ ਉਮਰੇ ਸਾਡਾ ਬਾਪੂ ਜੀ ਗੁਜ਼ਰ ਗਏ, ਦੱਸਦਾ ਸੀ।
ਠੀਕ ਹੈ।
ਵੀ ਦਾਦੇ ਤੋਂ ਮੈਂ ਸਾਰਾ ਕੰਮ ਸਿੱਖਿਆ।
ਠੀਕ ਹੈ।
ਵੀ ਕਹਿੰਦਾ ਬਾਪੂ ਦੀ ਗੁਜ਼ਰੇ ਦੀ ਮੈਨੂੰ ਸੁਰਤ ਨਹੀਂ, ਦੱਸਦੇ ਹੁੰਦੇ ਬਾਪੂ ਜੀ।
ਠੀਕ ਹੈ।
ਵੀ ਜੇ ਉਹਨੇ ਦਾਦਾ ਜੀ ਤੋਂ ਕੰਮ ਸਿੱਖਿਆ, ਘਰ ਦਾ ਤੋਰਾ ਤੋਰੀਆ ਚੱਲਦਾ ਤੇ ਗਾਹਾਂ ਜੇ ਸੈਟਿੰਗ ਆਈ ਤਾਂ ਮੇਰੇ ਸੱਟ ਲੱਗ ਗਈ। ਮੇਰੇ ਸੱਟ ਲੱਗ ਗਈ, ਜੇ ਗਾਹਾਂ ਫੇਰ ਸੈਟਿੰਗ ਕਰਦੇ ਸੀ ਤਾਂ ਭਾਈ ਦੀ ਐਕਸੀਡੈਂਟ 'ਚ ਮੌਤ ਹੋ ਗਈ।
ਠੀਕ ਹੈ।
ਜੇ ਫੇਰ ਮਾੜੀ ਜਿਹੀ ਸੈਟਿੰਗ ਕਰਦਾ ਸੀ, ਮੇਰੀ ਲੱਤ ਟੁੱਟ ਗਈ। ਜੇ ਹੁਣ ਗਾਹਾਂ ਹੁਣ ਵਾਹਿਗੁਰੂ ਨੂੰ ਕਹਿੰਦੇ ਵੀ ਸੱਚੇ ਪਾਤਸ਼ਾਹ ਅੱਗੇ ਨੂੰ ਸੁਮੱਤ ਬਖਸ਼, ਵੀ ਬਲ ਬਖਸ਼, ਹਿੰਮਤ ਬਖਸ਼, ਵੀ ਕੰਮ ਕਰਦੇ ਆ, ਠੀਕ ਹੈ ਨਾ। ਬਾਈ ਹੱਥ ਆਪਾਂ ਕੰਮ ਧੰਦੇ ਹੀ ਜਾਣਾ ਬਾਹਰ, ਬਾਈ ਹੱਥ ਆਪਾਂ ਜਾਣਾ ਨਹੀਂ ਹੈਗਾ।
ਠੀਕ ਹੈ।
ਕੰਮ ਨਹੀਂ ਆਪਣਾ ਮੋਹ ਪ੍ਰੇਮ ਹੈ, ਇੱਥੇ ਹਰ ਇੱਕ ਤਰ੍ਹਾਂ ਦਾ ਬੰਦਾ ਮੈਨੂੰ ਪਿਆਰ ਦਿੰਦਾ ਹੈ।
ਕਸਟਮਰ ਵੀ ਜੇ ਗਾਹਕ ਆਉਂਦਾ, ਉਹ ਵੀ ਪਿਆਰ ਦਿੰਦਾ। ਬਾਕੀ ਆਪਣਾ ਪਿੰਡ ਰੋਡ ਤੇ ਲੱਗਦਾ ਹੈਗਾ, ਕੋਈ ਜਾਂਦਾ ਆਉਂਦਾ ਮਿੱਤਰ ਪਿਆਰਾ ਕੋਈ ਵੀ ਗਾਹਕ ਹੈ, ਜਦੋਂ ਵੀ ਆਪ ਜੀ ਆਇਆਂ ਨੂੰ। ਕਈ ਵਾਰ ਕੋਈ ਵੇਲੇ ਕੁਵੇਲੇ ਚਾਹ ਪਾਣੀ ਦੀ ਵੀ ਲੋੜ ਹੁੰਦੀ ਹੈ ਜਾਂ ਕੋਈ ਜ਼ਰੂਰਤ ਹੁੰਦੀ ਹੈ। ਆਮ ਵੀ ਜਿਵੇਂ ਹੁਣ ਫਰੀਦਕੋਟ ਤੋਂ ਕੋਈ ਮੇਰੇ ਮਿੱਤਰ ਪਿਆਰੇ ਆ ਜਾਂ ਕੋਈ ਆਸੇ ਪਾਸਿਓਂ ਉਹ ਜਾਂ ਮਿਲਦੇ ਜੁਲਦੇ ਰੋਡ ਤੇ ਜਾਂਦੇ ਆਉਂਦੇ ਮੈਨੂੰ ਮਿਲ ਜਾਂਦੇ ਆ।
ਠੀਕ ਹੈ।
ਜਾਂ ਕੋਈ ਚਾਹ ਪਾਣੀ ਪੀਣਾ, ਖੁਸ਼ੀਆ ਤੌਰ ਤੇ ਮੈਂ ਬੋਲ ਮਾਰਨਾ ਵੀ ਚਾਹ ਪੀ ਕੇ ਜਾਇਓ।
ਠੀਕ।
ਜਾਂ ਊਂ ਵੀ ਪਿਆਰ ਵਜੋਂ ਵੀ ਮੈਨੂੰ ਮਿਲਦੇ ਜੁਲਦੇ ਰਹਿੰਦੇ ਆ।
ਠੀਕ।
ਵੱਖ-ਵੱਖ ਚੈਨਲ ਵਾਲੇ ਹੋਰ ਵੀ ਆ ਜਾਂਦੇ ਆ, ਪਰ ਮੈਂ ਇੰਟਰਵਿਊ ਕਰਨ ਤੋਂ ਬਹੁਤ ਸੰਕੋਚ ਰੱਖਦਾ ਗਾ, ਉਹ ਕੰਮ ਖੜ ਜਾਂਦਾ ਹੈ। ਬਾਰ-ਬਾਰ ਇੰਟਰਵਿਊ ਮੈਨੂੰ ਵੀ ਵਧੀਆ ਨਹੀਂ ਲੱਗਦੀ।
ਠੀਕ।
ਆ ਜਾਂਦੇ ਆ ਮਤਲਬ।
ਠੀਕ ਹੈ। ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਵੀਰੇ।
ਬਾਈ ਆਇਓ।
ਉਹ ਕਹੀ ਤੇ ਕਸੀਏ ਦੋ ਧਰ ਲੈ ਇੱਥੇ। ਉਹ ਮਾੜਾ ਜਿਹਾ ਫਾਰਮੂਲਾ ਕਰਕੇ ਦੇਖ, ਦੂਜੇ ਕਰੀ ਜਾਂਦੇ, ਆਪਣੇ ਕੋਲੇ ਕਿਹੜਾ ਪੈਂਦਾ ਕਿ ਮਿੱਟੀ ਚੜ੍ਹਦੀ ਹੈ। ਹਾਂ, ਇੱਥੇ ਪਹਿਲਾਂ ਐਕਸਪੈਰੀਮੈਂਟ ਕਰਕੇ ਦੇਖ। ਹਾਂ, ਮਾੜਾ ਐਕਸਪੈਰੀਮੈਂਟ ਕਰਕੇ ਦੇਖ ਲਈਂ।